ਦਲਜੀਤ ਸਿੰਘ ਦੀ ਗੱਲ ਕਰੀਏ ਤਾਂ ਅੱਜ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਤੋਂ ਇੱਕ ਵੱਡੀ ਘਟਨਾ ਸਾਹਮਣੇ ਆ ਜਾਂਦੀ ਹੈ, ਜਦੋਂ ਕਿ ਅਕਾਲ ਤਖਤ ਵੱਲੋਂ ਸਜ਼ਾ ਮਿਲਣ ਤੋਂ ਬਾਵਜੂਦ ਸਜ਼ਾ ਭੁਗਤ ਰਹੇ ਸੁਖਬੀਰ ਸਿੰਘ ਬਾਦਲ ਦੇ ਵੱਲ ਨੂੰ ਗੋਲੀ ਚਲਾਈ ਦਿੱਤੀ ਜਾਂਦੀ ਹੈ। ਕਿਵੇਂ ਦੇਖਦੇ ਹੋ ਇਸ ਘਟਨਾ ਨੂੰ, ਜੋ ਗੋਲੀ ਸੁਖਬੀਰ ਸਿੰਘ ਬਾਦਲ ਵੱਲ ਨੂੰ ਚਲਾਈ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸੁਖਬੀਰ ਸਿੰਘ ਬਾਦਲ ਬਚ ਜਾਂਦੇ ਨੇ ਅਤੇ ਗੋਲੀ ਚਲਾਉਣ ਵਾਲਾ ਵਿਅਕਤੀ ਫੜ ਲਿਆ ਜਾਂਦਾ ਹੈ। ਇਸ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ ਬਿਲਕੁਲ ਬਿਲਕੁਲ। ਅੱਜ ਜੇ ਅੱਜ ਦੀ ਇਸ ਘਟਨਾ ਦੇ ਬਾਰੇ ਜੇਕਰ ਗੱਲ ਕਰਨੀ ਹੋਵੇ ਨਾ, ਤੇ ਇਹ ਪੰਜਾਬ ਦੀਆਂ ਅਹਿਮ, ਆਪਾਂ ਚੁਰਾਸੀ ਤੋਂ ਜਾਂ ਫਿਰ ਕਹੀਏ ਵੀ ਸੰਨ ਉੱਨੀ ਸੌ ਅਠੱਤਰ ਤੋਂ ਲੈ ਕੇ ਜਿੰਨੀਆਂ ਵੀ ਵੱਡੀਆਂ ਵਾਰਦਾਤਾਂ ਘਟਨਾਵਾਂ ਹੋਈਆਂ, ਉਹਦੇ ਵਿੱਚੋਂ ਇੱਕ ਹੋ ਨਿਬੜੀ ਹੈ। ਬੇਸ਼ੱਕ ਸੁਖਬੀਰ ਸਿੰਘ ਬਾਦਲ ਬਚ ਗਏ ਆ, ਪਰ ਇਹ ਘਟਨਾ ਨੂੰ ਯਾਦ ਕੀਤਾ ਜਾਇਆ ਕਰੇਗਾ। ਦੇਖੋ, ਬਿਲਕੁਲ ਸਭ ਤੋਂ ਪਹਿਲਾਂ ਤੇ ਆਪਾਂ ਇਹ ਕਹੀਏ ਵੀ ਇੱਕ ਪਬਲਿਕ ਪਲੇਟਫਾਰਮ ਤੇ ਅਸੀਂ ਇਹ ਜਿਹੜੀ ਗੱਲਬਾਤ ਕਰ ਰਹੇ ਹਾਂ, ਸੋ ਵਾਇਲੈਂਸ ਨੂੰ ਹਮੇਸ਼ਾ ਹੀ ਜਿਹੜਾ ਹੈ ਉਹ ਕੰਡੈਮ ਕਰਨਾ ਚਾਹੀਦਾ ਤੇ ਕਰਨਾ ਬਣਦਾ ਵੀ ਹੈ। ਸੋ ਦੂਸਰੇ ਪਾਸੇ ਜਦੋਂ ਗੱਲ ਆਪਾਂ ਸੁਖਬੀਰ ਬਾਦਲ ਹੋਰਾਂ ਦੀ ਕਰਦੇ ਹਾਂ, ਮੈਂ ਤਾਂ ਮੇਰਾ ਤੇ ਸਵਾਲ ਇੱਥੇ ਆ ਕੇ ਖੜਾ ਹੋ ਜਾਂਦਾ ਹੈ ਕਿ ਆਖਰ ਇੰਡੀਅਨ ਪੋਲੀਟੀਸ਼ੀਅਨਸ ਹੀ ਕਿਉਂ ਆਮ ਲੋਕਾਂ ਦੇ ਨਿਸ਼ਾਨੇ ਉੱਤੇ ਨੇ? ਜ਼ੈਡ ਪਲੱਸ ਸੁਰੱਖਿਆ, ਆਮ ਲੋਕਾਂ ਵਿੱਚ ਜਾ ਨਹੀਂ ਸਕਦੇ, ਖੁੱਲ੍ਹੇਆਮ ਘੁੰਮ ਨਹੀਂ ਸਕਦੇ, ਜੇ ਕਿਤੇ ਬਾਹਰ ਜਾਂਦੇ ਨੇ ਤਾਂ ਵੱਡੇ ਹਮਲੇ ਹੋ ਹੋ ਜਾਂਦੇ ਆ ਉਹਨਾਂ ਦੇ ਉੱਤੇ। ਤੁਸੀਂ ਦੇਖੋ ਕਿ ਤੁਸੀਂ ਇੱਕ ਵੀ ਨਾਮ ਲੈ ਦਿਓ ਮੈਨੂੰ ਕਿ ਇੱਕ ਵੀ ਕੋਈ ਐਸਾ ਲੀਡਰ ਹੈ, ਚਲੋ ਕੁਛ ਇਮਾਨਦਾਰ ਛੱਡ ਵੀ ਦਈਏ ਜੇ ਆਪਾਂ, ਤੇ ਬਹੁਤ ਸਾਰੇ ਬਹੁਤਾਤ ਗਿਣਤੀ ਦੇ ਵਿੱਚ ਐਸੇ ਲੀਡਰ ਨੇ ਭਾਰਤ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਕਿ ਜਿਨ੍ਹਾਂ ਨੂੰ ਪਬਲਿਕ ਪਲੇਸ ਦੇ ਉੱਤੇ ਕਦੇ ਇਕੱਲੇ ਛੱਡਿਆ ਹੀ ਨਹੀਂ ਜਾ ਸਕਦਾ। ਤਾਂ ਹੁਣ ਤੁਸੀਂ ਕਹੋਗੇ ਵੀ ਆਖਰ ਗੱਲ ਕੀ ਹੈ? ਗੱਲ ਇਹ ਹੁੰਦੀ ਹੈ ਵੀ ਤੁਹਾਡੇ ਕੀਤੇ, ਤੁਹਾਡੀਆਂ ਕੀਤੀਆਂ ਹੋਈਆਂ ਜਨਤਾ ਦੇ ਨਾਲ ਜਿਹੜਾ ਖਿਲਵਾੜ ਕੀਤਾ ਗਿਆ ਹੁੰਦਾ ਹੈ, ਜਨਤਾ ਦੇ ਭਰੋਸੇ ਨੂੰ ਜਿਹੜਾ ਲੁੱਟਿਆ ਗਿਆ ਹੁੰਦਾ ਹੈ, ਕਈ ਪੰਥਕ ਲੀਡਰ ਕਹਾ ਕੇ ਤੇ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰਦੇ ਨੇ। ਬਹੁਤ ਕੁਝ ਇਸ ਤਰ੍ਹਾਂ ਦਾ ਜਿਹੜਾ ਹੈਗਾ ਉਹ ਪਾਸਟ ਦੇ ਵਿੱਚ ਇਹਨਾਂ ਵੱਲੋਂ ਕੀਤਾ ਗਿਆ ਹੁੰਦਾ, ਇਸ ਕਰਕੇ ਲੋਕ ਆਮ ਲੋਕਾਂ ਦੇ ਨਿਸ਼ਾਨੇ ਦੇ ਉੱਤੇ ਆ ਜਾਂਦੇ ਆ। ਸੋ ਅੱਜ ਇਹ ਘਟਨਾ ਜਿਹੜੀ ਵਾਪਰੀ ਹੈ ਜਾਂ ਵਾਪਰਨ ਵਾਲੀ ਸੀ, ਉਹ ਵੀ ਇਸੇ ਚੀਜ਼ ਦਾ ਨਤੀਜਾ ਹੈ। ਹੁਣ ਸੋਸ਼ਲ ਮੀਡੀਆ ਤੇ ਵਾਰ ਚੱਲ ਪਈ ਹੈ। ਭਾਈ ਨਰੈਣ ਸਿੰਘ ਚੌੜਾ ਜਿਹੜੇ ਜਿਹੜੇ ਕਿਸੇ ਵੇਲੇ ਸੰਘਰਸ਼ ਦੇ ਵਿੱਚ ਰਹੇ, ਲੰਬੀ ਜੇਲ੍ਹ ਉਹਨਾਂ ਨੇ ਕੱਟੀ ਵੀ ਤੇ ਅੱਜ ਕੱਲ੍ਹ ਜ਼ਮਾਨਤ ਦੇ ਉੱਤੇ ਚੱਲ ਰਹੇ ਸੀ। ਸੋ ਲੋਕ ਉਹਨਾਂ ਨੂੰ ਬੁਰਾ ਕਹਿ ਰਹੇ ਨੇ, ਕੁਛ ਸੁਖਬੀਰ ਨੂੰ ਬੁਰਾ ਕਹਿ ਰਹੇ, ਕੁਛ ਕਹਿੰਦੇ ਇਹ ਘਟਨਾ ਵਾਪਰ ਜਾਣੀ ਚਾਹੀਦੀ ਸੀ, ਮਤਲਬ ਕਿ ਇਹ ਕੰਮ ਹੋ ਜਾਣਾ ਚਾਹੀਦਾ ਸੀ। ਕਈ ਕਹਿ ਰਹੇ ਨੇ ਕਿ ਭਾਈ ਇਹ ਕੰਮ ਬਹੁਤ ਗਲਤ ਕੀਤਾ ਗਿਆ। ਸੋ ਮੈਂ ਫਿਰ ਉਹੀ ਗੱਲ ਦੁਹਰਾ ਦੇਵਾਂ ਕਿ ਵਾਇਲੈਂਸ ਜਿਹੜੀ ਹੈ ਉਹਨੂੰ ਕੰਡੈਮ ਹਮੇਸ਼ਾ ਕਰਨਾ ਚਾਹੀਦਾ, ਇਸ ਤਰੀਕੇ ਦੀਆਂ ਵਾਰਦਾਤਾਂ ਜਿਹੜੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ। ਪਰ ਮੈਂ ਇੱਥੇ ਹੀ ਫਿਰ ਆਉਣਾ ਵੀ ਆਪਣੇ ਜਿਹੜੇ ਪੰਜਾਬ ਦੇ ਪੋਲੀਟੀਸ਼ੀਅਨਸ ਨੇ, ਜਿਨ੍ਹਾਂ ਨੇ ਪੰਥਕ ਮਖੌਟਾ ਪਾਇਆ ਹੋਇਆ, ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਵੀ ਲੋੜ ਹੈ ਕਿ ਆਖਰ ਸਾਡੇ ਨਾਲ ਹੀ ਕਿਉਂ? ਮੈਂ ਕਹਿੰਦਾ ਵੀ ਸ਼ਾਇਦ ਇਹ ਉਸ ਅਕਾਲ ਪੁਰਖ ਦੀ ਕਿਰਪਾ ਹੈ ਜਾਂ ਫਿਰ ਉਹਨਾਂ ਵੱਲੋਂ ਬਾਦਲ, ਸੁਖਬੀਰ ਬਾਦਲ ਨੂੰ ਸਮਝਾਉਣਾ ਕੀਤਾ ਗਿਆ ਸ਼ਾਇਦ ਕਿ ਇੱਕ ਦੋ ਦਿਨ ਪਹਿਲਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ, ਧਾਰਮਿਕ ਸਜ਼ਾ, ਉਸ ਤੋਂ ਬਾਅਦ ਇਹ ਕਾਂਡ ਹੋਣ ਵਾਲਾ ਸੀ ਜੋ ਕਿ ਅਕਾਲ ਤਖਤ ਜਾਂ ਕਹੀਏ ਕਿ ਦਰਬਾਰ ਸਾਹਿਬ ਦੇ ਵਿੱਚ ਹੀ ਜਾਂ ਬਾਹਰਲੇ ਪਾਸੇ ਵਾਪਰਨਾ ਸੀ। ਸੋ ਇੱਕ ਸਮਝਾਉਣ ਦਾ ਤਰੀਕਾ ਉਸ ਪਰਮਾਤਮਾ ਵੱਲੋਂ, ਉਸ ਅਕਾਲ ਪੁਰਖ ਵੱਲੋਂ ਕਿ ਭਾਈ ਤੁਸੀਂ ਜਿਹੜੇ ਬਖਸ਼ੇ ਨਹੀਂ ਗਏ, ਜੇ ਆਮ ਲੋਕਾਂ ਦੇ ਵਿੱਚ ਗੱਲ ਕਰੀਏ ਭਈ ਤੁਸੀਂ ਜੋ ਜੋ ਵੀ ਕੀਤਾ ਉਹਦੀ ਭਰਪਾਈ ਇਸ ਤਰੀਕੇ ਦੇ ਨਾਲ ਨਹੀਂ ਹੋਣੀ। ਲੋਕਾਂ ਦੇ ਵਿੱਚ ਤੁਹਾਡਾ ਜਿਹੜਾ ਹੈਗਾ ਇੱਕ ਰਸੂਖ ਜਿਹੜਾ ਹੈ ਉਹ ਬਹੁਤ ਢਹਿ ਚੁੱਕਿਆ।
ਹੁਣ ਗੱਲ ਤਾਂ ਇਹ ਮੰਨੀ ਜਾਂਦੀ ਹੈ ਨਾ, ਹੁਣ ਜੇ ਸੁਖਬੀਰ ਬਾਦਲ ਦੀ ਗੱਲ ਕਰੀਏ ਤਾਂ ਉਹਨਾਂ ਦਾ ਇਸ ਤਰੀਕੇ ਦੇ ਨਾਲ ਅਕਾਲ ਤਖਤ ਤੇ ਪੇਸ਼ ਹੋਣਾ, ਉਸ ਤੋਂ ਬਾਅਦ ਗਲ ਦੇ ਵਿੱਚ ਤਖਤੀ ਪਾ ਕੇ ਹੱਥ ਦੇ ਵਿੱਚ ਨੇਜਾ ਫੜ ਕੇ ਉੱਥੇ ਡਿਊਟੀ ਨਿਭਾਉਣੀ, ਬਾਕੀ ਜਿਹੜੇ ਨਾਲ ਦੇ ਅਕਾਲੀ ਲੀਡਰ ਹੈ ਉਹ ਵੀ ਬਾਥਰੂਮ ਸਾਫ਼ ਕਰਦੇ ਹੋਏ ਨਜ਼ਰ ਆਏ। ਸੋ ਇਹ ਸਾਰੇ ਕਾਸੇ ਦਾ ਮਤਲਬ ਕਿਤੇ ਨਾ ਕਿਤੇ ਕੱਢਿਆ ਜਾ ਰਿਹਾ ਕਿ ਪੰਥ ਦੇ ਵਿੱਚ ਖੁੱਸੀ ਹੋਈ ਸ਼ਖਸੀਅਤ ਜਿਹੜੀ ਹੈਗੀ ਹੈ ਜਾਂ ਅਕਾਲੀ ਦਲ ਦਾ ਜਿਹੜਾ ਗਰਾਵ ਆਇਆ, ਜਿਹੜੀ ਗਿਰਾਵਟ ਆਈ ਹੈ, ਉਹਨੂੰ ਦੁਬਾਰਾ ਬਹਾਲ ਕੀਤਾ ਜਾਵੇ, ਮਤਲਬ ਇਹੀ ਹੈ ਨਾ। ਪਰ ਹੁਣ ਇਸ ਦਾ ਜਵਾਬ ਵੀ ਮੈਨੂੰ ਲੱਗਦਾ ਵੀ ਅਕਾਲੀ ਦਲ ਬਾਦਲ ਨੂੰ ਮਿਲ ਗਿਆ ਹੋਵੇਗਾ ਕਿ ਭਾਈ ਨਹੀਂ, ਬੇਸ਼ੱਕ ਧਾਰਮਿਕ ਸਜ਼ਾ ਵੀ ਸੁਣਾ ਦਿੱਤੀ ਗਈ, ਬੇਸ਼ੱਕ ਜੋ ਵੀ ਹੋਇਆ, ਅਕਾਲ ਤਖਤ ਮਹਾਨ ਹੈ ਤੇ ਉੱਥੋਂ ਸਜ਼ਾਵਾਂ ਜਿਹੜੀਆਂ ਮਿਲਦੀਆਂ ਉਹ ਬਿਲਕੁਲ ਸਹੀ ਆ, ਅਸੀਂ ਉਹਦੇ ਤੇ ਟਿੱਪਣੀ ਨਹੀਂ ਕਰਦੇ। ਪਰ ਆਮ ਲੋਕਾਂ ਦੇ ਵਿੱਚ ਜਿਹੜੇ ਨੇ ਸੁਖਬੀਰ ਬਾਦਲ ਜਾਂ ਫਿਰ ਬਾਦਲ ਪਰਿਵਾਰ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹ ਆਉਂਦੇ ਸਮੇਂ ਦੇ ਵਿੱਚ ਕਿੰਨਾ ਕੁ ਲੋਕਾਂ ਨੂੰ ਆਪਣੇ ਵੱਲ ਅਟਰੈਕਟ ਕਰ ਪਾਏਗਾ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ, ਇਹ ਮੈਨੂੰ ਲੱਗਦਾ ਵੀ ਅੱਜ ਦੀ ਇਸ ਘਟਨਾ ਤੋਂ ਬਾਅਦ ਸਮਝ ਜਾਣਾ ਚਾਹੀਦਾ ਇਹਨਾਂ ਨੂੰ ਕਿ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ ਨੇ ਉਹ ਨਾ ਭੁੱਲਣ ਯੋਗ ਨੇ। ਬੇਸ਼ੱਕ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਗੱਲ ਕਰ ਲਈਏ ਜਾਂ ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਜਿਹੜੇ ਆਉਣ ਤੋਂ ਬਾਅਦ ਜੋ ਜੋ ਵੀ ਹੋਇਆ ਪੰਜਾਬ ਦੇ ਵਿੱਚ, ਬੜੀਆਂ ਵੱਡੀਆਂ ਘਟਨਾਵਾਂ ਹੋਈਆਂ। ਅੱਜ ਦੀ ਇਹ ਘਟਨਾ ਹੋਈ ਹੈ, ਇਹਨੂੰ ਕੰਡੈਮ ਕਰਦੇ ਆ, ਮਾੜੀ ਘਟਨਾ। ਜੇਕਰ ਕੋਈ ਤੁਹਾਡਾ ਦੁਸ਼ਮਣ ਹੈ ਉਹਨੂੰ ਹੋਰ ਤਰੀਕਿਆਂ ਦੇ ਨਾਲ ਵੀ ਨਜਿੱਠਿਆ ਜਾ ਸਕਦਾ ਹੈ। ਮਤਲਬ ਕਿ ਇਹ ਕਤਲ ਵਗੈਰਾ ਜਿਹੜੇ ਹੈਗੇ ਆ ਉਹ ਵੀ ਗੁਰੂ ਸਾਹਿਬ ਦੀ ਜਿਹੜੀ ਇੱਕ ਪਵਿੱਤਰ ਸਥਾਨ ਹੈਗਾ, ਜਿਹੜਾ ਬੰਦਾ ਉੱਥੇ ਸਜ਼ਾ ਭੁਗਤ ਰਿਹਾ ਉਹਦੇ ਉੱਤੇ ਇਸ ਤਰੀਕੇ ਦੇ ਨਾਲ ਹਮਲਾ ਕਰਨਾ ਇਹ ਬਿਲਕੁਲ ਗਲਤ ਹੈਗਾ। ਪਰ ਦੂਸਰੇ ਪਾਸੇ ਜਿਹੜੀ ਗੱਲ ਮੈਂ ਕਰ ਰਿਹਾ ਕਿ ਇਹ ਜਿਹੜੀਆਂ ਘਟਨਾਵਾਂ ਹੋਈਆਂ ਕਿਉਂ ਜਾਂ ਇੱਥੋਂ ਤੱਕ ਗੱਲ ਪਹੁੰਚੀ ਕਿਉਂ ਹੈ, ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਰਾਜ ਦੇ ਵਿੱਚ ਅਣਗਿਣਤ ਨੌਜਵਾਨ ਜਿਹੜੇ ਉਹ ਕਤਲ ਕਰ ਦਿੱਤੇ ਗਏ, ਅਣਗਿਣਤ। ਅੱਜ ਦੀ ਘਟਨਾ ਤਾਂ ਨਹੀਂ ਵਾਪਰੀ, ਮਤਲਬ ਕਿ ਬਚਾਅ ਹੋ ਗਿਆ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਕਹਿ ਲਈਏ ਬਚਾਅ ਹੋ ਗਿਆ। ਪਰ ਇਹ ਇਹ ਹੁਣ ਪੀੜ੍ਹੀ ਥੱਲੇ ਸੋਟਾ ਮਾਰਨ ਵਾਲੀ ਗੱਲ ਆ ਭਈ ਤੁਸੀਂ ਇਹ ਸੋਚਣਾ ਸ਼ੁਰੂ ਕਰੋ ਅੱਜ ਤੋਂ ਕਿ ਤੁਸੀਂ ਤੁਹਾਡੇ ਰਾਜ ਦੇ ਵਿੱਚ ਕਿੰਨੇ ਅਣਗਿਣਤ ਨੌਜਵਾਨ ਜਿਹੜੇ ਸਿੱਖਾਂ ਦੇ ਪੁੱਤਰ ਜਿਹੜੇ ਛੋਟੇ ਛੋਟੇ ਸੋਲਾਂ ਸਾਲਾਂ ਦੇ ਸੋਲਾਂ ਸੋਲਾਂ ਸਾਲ ਦੇ ਜਿਹੜੇ ਬੱਚੇ ਹੈਗੇ ਉਹ ਮਾਰੇ ਗਏ। ਦੂਰ ਕੀ ਜਾਣਾ, ਸਰਸੇ ਵਾਲੇ ਸਾਧ ਨੇ ਜਦੋਂ ਬੇਅਦਬੀ ਕੀਤੀ ਉਸ ਤੋਂ ਬਾਅਦ ਪੰਜ ਸਿੱਖ ਕਤਲ ਕਰ ਦਿੱਤੇ ਗਏ ਸੌਦਾ ਸਾਧ ਦੀ ਬ੍ਰਿਗੇਡ ਵੱਲੋਂ। ਲੁਧਿਆਣੇ ਦੇ ਵਿੱਚ ਆਸ਼ੂਤੋਸ਼ ਦਾ ਸੰਮੇਲਨ, ਉੱਥੇ ਦਰਸ਼ਨ ਸਿੰਘ ਲੋਹਾਰਕੇ ਸ਼ਹੀਦ ਹੋ ਜਾਂਦਾ ਹੈ। ਜਸਪਾਲ ਸਿੰਘ ਚੌੜ ਸਿੱਧਵਾਂ ਜਿਹੜਾ ਹੈਗਾ ਉਹ ਸ਼ਹੀਦ ਹੋ ਜਾਂਦਾ। ਉਸ ਤੋਂ ਬਾਅਦ ਗੱਲ ਕਰੋ ਬਰਗਾੜੀ ਕਾਂਡ ਦੀ, ਤਾਂ ਉੱਥੇ ਵੀ ਦੋ ਸਿੰਘ ਜਿਹੜੇ ਸ਼ਹੀਦ ਹੋ ਜਾਂਦੇ ਆ। ਇਹ ਤਾਂ ਅੱਜ ਦੀਆਂ ਗੱਲਾਂ ਨੇ। ਉਸ ਤੋਂ ਪਹਿਲਾਂ ਕਿੰਨੇ ਕਤਲ, ਕਿੰਨਾ ਕੁਛ ਜਿਹੜਾ ਹੈਗਾ ਉਹ ਸਰਕਾਰ ਦੀ ਸਰਪ੍ਰਸਤੀ ਦੇ ਥੱਲੇ ਹੋਇਆ, ਕਿਵੇਂ ਪਲਾਨ ਬਣਦੇ ਰਹੇ ਨੇ। ਸੋ ਅੱਜ ਇਹ ਸੋਚਣ ਦੀ ਲੋੜ ਹੈਗੀ ਹੈ ਕਿ ਲੀਡਰ ਜਿਹੜੇ ਨੇ, ਬੇਸ਼ੱਕ ਅੱਜ ਸੁਖਬੀਰ ਸਿੰਘ ਬਾਦਲ ਨੇ ਧਾਰਮਿਕ ਸਜ਼ਾ ਲੈ ਲਈ ਹੈ, ਪਰ ਹੁਣ ਦੁਬਾਰਾ ਰਾਜਨੀਤੀ ਦੇ ਵਿੱਚ ਉਹ ਕਦੇ ਉੱਠ ਨਹੀਂ ਸਕਣਗੇ।
ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਜਿੱਥੇ ਇਹ ਸਾਰੀ ਘਟਨਾਕ੍ਰਮ ਹੋਈ ਹੈ ਉੱਥੇ ਲੋਕਾਂ ਦੇ ਵੱਖੋ ਵੱਖਰੇ ਕਹਿ ਲਓ ਕਿ ਪੱਖ ਸਾਹਮਣੇ ਆ ਰਹੇ ਨੇ। ਕੁਝ ਲੋਕਾਂ ਦਾ ਪੱਖ ਹੈ, ਉਹਨਾਂ ਪੱਖਾਂ ਦੀ ਗੱਲਬਾਤ ਕਰਨ ਜਾਂਦੇ ਆਪਾਂ। ਕੁਝ ਲੋਕ ਕਹਿਣਾ ਕਹਿਣਾ ਚਾਹੁੰਦੇ ਨੇ ਕਿ ਇਹ ਹਮਲਾ ਸੁਖਬੀਰ ਸਿੰਘ ਬਾਦਲ ਦੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ ਕਿਉਂਕਿ ਉੱਥੇ ਗੋਲੀ ਚਲਾਈ ਗਈ ਹੈ। ਕੁਝ ਲੋਕਾਂ ਦਾ ਕਹਿਣਾ ਕਿ ਇਹ ਇੱਕ ਹਮਲਾ ਕਹਿ ਲਓ ਕਿ ਖੁਦ ਅਕਾਲੀ ਦਲ ਵੱਲੋਂ ਕੀਤਾ ਗਿਆ ਹੈ, ਆਪਣੀ ਕਹਿ ਲਓ ਕਿ ਜੋ ਸਜ਼ਾ ਸੀ ਉਸਨੂੰ ਮਾਫ ਕਰਾਉਣ ਦੇ ਲਈ। ਅਜਿਹੇ ਵੱਖੋ ਵੱਖਰੇ ਪੱਖ ਆ ਰਹੇ ਨੇ, ਅਜਿਹੇ ਲੋਕਾਂ ਨੂੰ ਤੁਸੀਂ ਕੀ ਸੁਝਾਅ ਦੋਗੇ?
ਜੀ ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਹਿਣੀ ਚਾਹੁੰਦਾ, ਲੋਕਾਂ ਦੇ ਪੱਖ ਜਾਂ ਫਿਰ ਜਿਹੜੀ ਇੱਕ ਸਵਾਲ ਚੁੱਕਣੇ ਜਿਹੜੇ ਨੇ ਉਹ ਵਾਜਬ ਨੇ। ਤੁਸੀਂ ਦੇਖੋ ਨਾ, ਮੈਂ ਉਹੀ ਤਾਂ ਆਪਾਂ ਗੱਲਾਂ ਕਰਕੇ ਹਟੇ ਹਾਂ ਵੀ ਅਕਾਲੀ ਦਲ ਬਾਦਲ ਨੇ, ਪ੍ਰਕਾਸ਼ ਸਿੰਘ ਬਾਦਲ ਹੋਰੀ ਮਤਲਬ ਕਿ ਕਿੰਨਾ ਕੌਮ ਨੂੰ ਜਿਹੜਾ ਹੈਗਾ ਉਹ ਆਪਣੇ ਸਮੇਂ ਦੇ ਵਿੱਚ ਉਹਨਾਂ ਨੇ ਬੇਵਕੂਫ ਬਣਾਇਆ। ਸੋ ਮੈਂ ਉਹੀ ਗੱਲ ਕਹਿਣੀ ਚਾਹੁੰਦਾ ਕਿ ਵਾਕਈ ਇਹੀ ਗੱਲ ਹੈ ਲੋਕਾਂ ਦੇ ਮਨਾਂ ਦੇ ਅੰਦਰ ਜਿਹੜੇ ਕਹਿ ਰਹੇ ਨੇ ਕਿ ਭਾਈ ਇਹਨਾਂ ਦੀ ਪਲੈਨਿੰਗ ਹੋ ਸਕਦੀ ਹੈ। ਸੋ ਲੋਕ ਸੱਚ ਮੰਨਣ ਨੂੰ ਤਿਆਰ ਹੀ ਨਹੀਂ। ਸੱਚੀਆਂ ਘਟਨਾਵਾਂ ਵੀ ਜੇਕਰ ਪੰਜਾਬ 'ਚ ਹੋ ਜਾਂਦੀਆਂ ਨਾ, ਲੋਕ ਉਹਨਾਂ ਨੂੰ ਵੀ ਪਲਾਨ ਮੰਨਣ ਲੱਗ ਪਏ ਹੁਣ ਵੀ ਇਹਨਾਂ ਦੀ ਸਾਜ਼ਿਸ਼ ਆ। ਤੁਸੀਂ ਦੇਖੋ ਲੀਡਰਾਂ ਨੇ ਆਪਣਾ ਵਿਸ਼ਵਾਸ ਕਿਵੇਂ ਖਤਮ ਕਰ ਲਿਆ ਆਮ ਲੋਕਾਂ ਦੇ ਵਿੱਚ। ਸੋ ਆਪਾਂ ਵੀ ਇਹਦੇ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਕੁਝ ਵੀ ਹੋ ਸਕਦਾ, ਇਹ ਪਲੈਨਿੰਗ ਹੋ ਸਕਦੀ ਹੈ, ਸੱਚੀ ਘਟਨਾ ਹੋ ਸਕਦੀ ਹੈ। ਪਰ ਗੱਲ ਦੂਜੇ ਪਾਸੇ ਇਹ ਵੀ ਆ ਜਾਂਦੀ ਹੈ ਨਾ, ਜੇ ਇਹ ਪਲੈਨਿੰਗ ਹੁੰਦੀ ਤਾਂ ਉੱਥੇ ਨਰਾਇਣ ਸਿੰਘ ਚੌੜਾ ਹੀ ਕਿਉਂ ਹੁੰਦਾ? ਉੱਥੇ ਕੋਈ ਹੋਰ ਵੀ ਤਾਂ ਗੈਂਗਸਟਰ ਟਾਈਪ ਲੋਕ ਜਿੱਦਾਂ ਜਿਹੜੇ ਪਿੱਛੇ sidhu ਮੂਸੇਵਾਲੇ ਬਾਰੇ ਜਿਹੜੇ ਕਰਕੇ ਗਏ ਆ, ਜਾਂ ਹੋਰ ਟਾਈਪ ਦੇ ਲੋਕ ਜਿਹੜੇ ਹੁੰਦੇ ਨੇ, ਸ਼ੂਟਰ ਹੁੰਦੇ ਨੇ, ਸੋ ਉਹ ਵੀ ਅੰਜਾਮ ਦੇ ਸਕਦੇ ਸੀ, ਜਿਹੜੇ ਮਤਲਬ ਕਿ ਅਨਨੋਨ ਹੋਣ, ਲੋਕਾਂ ਦੇ ਵਿੱਚ ਨਾ ਜਾਣਨ ਵਾਲੇ। ਪਰ ਇਹ ਜਿਹੜਾ ਚਿਹਰਾ ਹੈਗਾ ਜਾਣਿਆ ਪਛਾਣਿਆ ਚਿਹਰਾ, ਪੰਥਕ ਸਫਾ ਦੇ ਵਿੱਚ ਵਿਚਰਨ ਵਾਲਾ ਭਾਈ ਨਰਾਇਣ ਸਿੰਘ ਚੌੜਾ। ਸੋ ਇਹ ਘਟਨਾ ਜਿਹੜੀ ਹੈ ਮਤਲਬ ਕਿ ਜਿਵੇਂ ਤੁਸੀਂ ਕਿਹਾ ਵੀ ਪਲੈਨਿੰਗ ਹੋ ਸਕਦੀ ਹੈ, ਪਰ ਜ਼ਿਆਦਾ ਚਾਂਸਸ ਇਹ ਨੇ ਕਿ ਵਾਕਈ ਇਹ ਘਟਨਾ ਜਿਹੜੀ ਹੈ ਸੱਚਮੁੱਚ ਹੀ ਵਰਤਾਈ ਗਈ ਹੈ। ਉਹ ਉਹ ਭਾਈ ਨਰਾਇਣ ਸਿੰਘ ਚੌੜੇ ਦੇ ਆਪਣੇ ਜਿਹੜੇ ਵਿਚਾਰ ਹੋ ਸਕਦੇ ਆ, ਉਹਨਾਂ ਨੂੰ ਲੱਗਿਆ ਹੋ ਸਕਦਾ ਵੀ ਇਹ ਕੰਮ ਕਰਨਾ ਚਾਹੀਦਾ, ਪਰ ਸਾਡੇ ਹਿਸਾਬ ਦੇ ਨਾਲ ਇਹ ਘਟਨਾ ਜਿਹੜੀ ਹੈ ਉਹ ਨਹੀਂ ਸੀ ਹੋਣੀ ਚਾਹੀਦੀ। ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਮਤਲਬ ਕਿ ਇੱਕ ਸਜ਼ਾ ਭੁਗਤ ਰਿਹਾ ਬੰਦਾ ਜਿਹੜਾ ਹੈਗਾ ਉਹਦੇ ਉੱਤੇ ਹਮਲਾ, ਉਸ ਤੋਂ ਬਾਅਦ ਜਿਹੜੀ ਗੋਲੀ ਹੈ ਉਹ ਉੱਪਰ ਜਾ ਕੇ ਕੰਧ ਦੇ ਵਿੱਚ ਵੀ ਵੱਜਦੀ ਹੈ ਸ਼੍ਰੀ ਦਰਬਾਰ ਸਾਹਿਬ ਦੇ। ਸੋ ਉਹ ਵੀ ਇੱਕ ਤਰ੍ਹਾਂ ਦੀ ਬੇਅਦਬੀ ਜਿਹੜੀ ਹੈਗੀ ਹੈ ਹੋਈ ਹੈ। ਸੋ ਇਸ ਤੋਂ ਬਾਅਦ ਹੁਣ ਤੁਸੀਂ ਦੇਖੋ ਨਾ ਵੀ ਸਖਤਾਈ ਵੀ ਜਿਹੜੀ ਹੈ ਉਹ ਪੰਜਾਬ ਪੁਲਿਸ ਕਰ ਦੇਗੀ, ਪੰਜਾਬ ਦੇ ਵਿੱਚ ਸਖਤਾਈ ਹੋ ਜਾਏਗੀ ਹੁਣ। ਦਰਬਾਰ ਸਾਹਿਬ ਦੇ ਆਲੇ ਦੁਆਲੇ ਵੀ ਜਿਹੜਾ ਹੈਗਾ ਜਦੋਂ ਕੋਈ ਲੀਡਰ ਆਇਆ ਕਰੇਗਾ ਤੇ ਉੱਥੇ ਜ਼ਿਆਦਾ ਚੈਕਿੰਗ ਹੋਇਆ ਕਰੇਗੀ, ਕਿਉਂਕਿ ਇਸ ਵਾਰ ਜਿਹੜੀ ਆਹ ਘਟਨਾ ਹੋ ਗਈ ਹੈ, ਬੇਸ਼ੱਕ ਉਹਨਾਂ ਨੇ ਬਚਾ ਲਿਆ, ਇਹਦੇ ਵਿੱਚ ਪੁਲਿਸ ਕਹਿੰਦੀ ਹੈ ਵੀ ਵਧੀਆ ਕੰਮ ਅਸੀਂ ਕੀਤਾ ਤੇ ਬਚਾ ਲਿਆ, ਪਰ ਹੁਣ ਅਗਲੀ ਵਾਰੀ ਰਿਸਕ ਨਹੀਂ ਉਹ ਲੈਣਗੇ। ਕੋਈ ਵੀ ਲੀਡਰ ਆਵੇਗਾ ਉਹਦੀ ਸੁਰੱਖਿਆ ਜਿਹੜੀ ਹੈਗੀ ਆ ਉਹ ਵਧਾਈ ਜਾਏਗੀ, ਚੈਕਿੰਗ ਹੋਏਗੀ ਆਮ ਸ਼ਰਧਾਲੂਆਂ ਦੀ ਤੇ ਉਹ ਸਾਰੀ ਗੱਲਬਾਤ ਜਿਹੜੀ ਹੈਗੀ ਹੈ ਉਹ ਕੀਤੀ ਜਾਏਗੀ। ਸੋ ਫਰਕ ਪਊਗਾ ਕਿਤੇ ਨਾ ਕਿਤੇ, ਪੰਜਾਬ ਦੀ ਨੌਜਵਾਨੀ ਨੂੰ ਵੀ ਸ਼ੱਕ ਦੇ ਨਾਲ ਜਿਹੜੀ ਹੈ ਉਹ ਦੇਖਣਾ ਸ਼ੁਰੂ, ਵੈਸੇ ਤਾਂ ਸ਼ੁਰੂ ਤੋਂ ਹੀ ਕਰਦੇ ਨੇ, ਚਲੋ ਇਹ ਨਹੀਂ ਕਹਿਣਾ ਚਾਹੀਦਾ, ਪਰ ਇਹ ਵੱਧ ਜਾਊਗਾ ਕੰਮ ਹੁਣ।
ਜੀ ਤੇ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਕਹਿ ਲਓ ਕਿ ਬੜੇ ਹੀ ਕਹਿ ਲਓ ਕਿ ਆਪਣੇ ਵਿਵੇਕ ਦੇ ਨਾਲ ਬੜੇ ਹੀ ਸੂਝਵਾਨ ਵਿਚਾਰ ਜਿਹੜੇ ਹੁੰਦੇ ਨੇ, ਬੜੀ ਸੂਝ ਤੁਸੀਂ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਧੰਨਵਾਦ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।